ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ ਹਾਂ। ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ। ਅੱਜ ਦਾ ਬਲੌਗ ਸ਼ੁਰੂ ਹੋਣ ਲੱਗਿਆ ਮਾਰਨਿੰਗ ਤੋਂ। ਮਾਰਨਿੰਗ ਦੇ ਵੱਜ ਗਏ ਨੇ ਸਵਾ ਨੌ। ਮੈਂ ਨਹਾ ਕੇ ਹੋ ਗਈ ਸੀ ਰੈਡੀ ਤੇ ਬੱਚੇ ਚਲੇ ਗਏ ਸਕੂਲ। ਅੱਜ ਮੈਨੂੰ ਲੱਗਦਾ ਇੱਕ ਹਫ਼ਤਾ ਹੀ ਹੋ ਗਿਆ ਦੋਨਾਂ ਨੂੰ ਘਰੇ ਫਿਰਦਿਆਂ ਨੂੰ, ਬਿਮਾਰ ਸੀਗੇ ਦੋਨੇ ਜਾਣੇ, ਤਾਂ ਕਰਕੇ ਭੇਜੇ ਨਹੀਂ ਸੀ ਸਕੂਲ। ਅੱਜ ਬੱਚੇ ਵੀ ਚਲੇ ਗਏ ਤੇ ਮੰਮੀ ਲਾ ਰਹੀ ਹੈ ਝਾੜੂ। ਮੰਮੀ ਦਾ ਸਵੇਰੇ ਸਵੇਰੇ ਝਾੜੂ ਪੋਚਾ ਸ਼ੁਰੂ ਹੋ ਜਾਂਦਾ। ਡੈਡੀ ਲੱਗੇ ਹੋਏ ਨੇ ਇੱਧਰ ਅਨਾਰ ਕੱਢਣ ਵਾਸਤੇ। ਡੈਡੀ ਅਨਾਰ ਕੱਢ ਰਹੇ ਨੇ, ਮੈਂ ਬਣਾ ਰਹੀ ਹਾਂ ਚਾਹ ਦੂਜੀ ਵਾਰੀ, ਕਿਉਂਕਿ ਅੱਜ ਚਾਹ ਪੀਣ ਦਾ ਦਿਲ ਕਰਦਾ, ਨਾਲ ਰੋਟੀ ਖਾਣ ਦੀ ਭੁੱਖ ਬਹੁਤ ਲੱਗੀ ਪਈ ਆ ਸਵੇਰ ਤੋਂ। ਤੇ ਬਾਕੀ ਕਰਦੇ ਹਾਂ ਜੀ ਅੱਜ ਦਾ ਬਲੌਗ ਸ਼ੁਰੂ। ਜੋ ਵੀ ਅੱਜ ਦੀ ਰੂਟੀਨ ਹੋਊਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਬਣੇ ਰਹੋ ਬਲੌਗ ਦੇ ਨਾਲ। ਮੈਂ ਖਾਊਂਗੀ ਕਰੇਲੇ ਨਾਲ ਰੋਟੀ। ਕਰੇਲਾ ਕੱਟ ਲਿਆ ਅੱਧਾ, ਕਿਉਂਕਿ ਵੱਡੇ ਜ਼ਿਆਦੇ ਸੀਗੇ ਕਰੇਲੇ, ਫਿਰ ਇੰਨਾ ਖਾਧਾ ਨਹੀਂ ਜਾਂਦਾ। ਤੇ ਇੱਧਰ ਆਪਣੀ ਚਾਹ ਬਣ ਕੇ ਤਿਆਰ ਆ, ਦੇਖੋ। ਚਲੋ ਮੈਂ
ਹਾਂ, ਮੈਂ ਤਾਂ ਸੌਂ ਜੀ ਆਇਆ ਅੱਜ ਅੱਧਾ ਘੰਟਾ।
ਸ਼ੋਭੂ ਭੁੰਡੀ ਆ ਗਈ ਸਕੂਲੋਂ। ਮੈਂ ਵੀ ਅੱਖਾਂ ਮੀਚ ਲਿਆ ਸੀ ਮੰਮੀ ਤੇਰੇ ਕਹਿਣ ਤੇ।
ਹੋਰ ਮਾੜਾ ਸਰੀਰ ਪਤਾ ਕੀ ਹੋ ਗਿਆ ਰੈਸਟ ਜੀ ਹੋ ਜਾਂਦੀ।
ਪਤਾ ਕੀ ਹੁੰਦਾ ਪੁੱਤ, ਜੇ ਆਪਾਂ ਨੂੰ ਨੀਂਦ ਨਹੀਂ ਆਉਂਦੀ, ਅੱਖਾਂ ਉੱਦਾਂ ਅੱਖਾਂ ਬੰਦ ਕਰ ਲਓ।
ਭੁੰਡੀ ਨੇ ਆ ਕੇ ਕਿਹੜਾ ਰੌਲਾ ਪਾਇਆ, ਚੁੱਪ ਕਰਕੇ ਪਈ ਗਈ। ਲਾਈਟ ਲਾਈ ਆ ਨਾ ਮੰਮਾ।
ਇਹਨੇ ਦੇਖ ਲਿਆ ਵੀ ਮੰਮੀ ਸੁੱਤੀ ਪਈ ਆ, ਫਿਰ ਬੋਲਿਆ ਨਹੀਂ।
ਹਾਂ, ਨਹੀਂ ਐ ਨਹੀਂ ਬੋਲਦਾ।
ਮੈਂ ਜਾਗਦੀ ਪਈ ਸੀ, ਮੈਨੂੰ ਹੀ ਸਮਾਈ ਜਾਂਦੇ ਹੋ ਤੁਸੀਂ, ਸੁੱਤੀ ਪਈ ਹੈ।
ਨਹੀਂ, ਇਹਨੇ ਤਾਂ ਸੋਚਿਆ ਨਹੀਂ।
ਨਹੀਂ, ਇਹਨੂੰ ਕਿਹਾ।
ਜਦੋਂ ਡੈਡੀ ਬਾਹਰੇ ਉੱਠ ਕੇ ਗਏ ਨੇ ਉਦੋਂ ਵੀ ਮੈਨੂੰ ਪਤਾ ਦੀਵਾਨ ਬੈੱਡ ਤੇ ਬਾਗੇ ਡੈਡੀ ਨੂੰ ਲੱਗੀ ਠੰਡ। ਫੇਰ ਡੈਡੀ ਬਾਹਰੇ ਦੇਖਣ ਗਏ ਵੀ ਬਾਹਰੇ ਗੇਟ ਖੋਲਿਆ ਲੋਬੀ ਵਾਲਾ, ਤੇ ਫਿਰ ਮੰਮੀ ਗਈ ਇੱਥੋਂ।
ਹਮ। ਹੋਰ ਅ, ਦੇਖ ਗਿਆ ਨਾ। ਨਹੀਂ ਸੌਂਤੇ ਤਾਂ ਬਣ।
ਜਿਹਨੇ ਜਿਹਨੇ ਮੇਰੀ ਮੰਮੀ ਤੋਂ ਤੇਲ ਲਵਾਉਣਾ ਉਹ ਆ ਸਕਦਾ।
ਮੰਮੀ ਤੇਲ ਲਾਓ। ਹਾਂ ਭਾਈ, ਤੇਲ ਲਵਾ ਲਓ ਜਿਹਨੇ ਲਵਾਉਣਾ ਆ ਕੇ।
ਮੇਰੇ ਵਾਲ ਬਹੁਤ ਗੰਦੇ ਨੇ, ਤਾਂ ਕਰਕੇ
ਜਿਹਨੇ ਮਾਲਸ਼ ਵੀ ਕਰਾਉਣੀ ਆ ਭਾਈ, ਮਾਲਸ਼ ਵੀ ਕਰਾ ਲਓ ਸਿਰ ਦੀ।
ਤੇਲ ਲਵਾਉਣਾ ਪੈਂਦਾ ਮੇਰੇ ਵਾਲਾਂ 'ਚ, ਨਹੀਂ ਕੰਘਾ ਨਹੀਂ ਲੰਘਦਾ, ਇੰਨੇ ਗੰਦੇ ਵਾਲ ਨੇ।
ਹੋਰ ਤੇਰੇ ਵਾਲ ਭਾਰੀ ਨੇ, ਛੱਲੇ ਵਾਲੇ ਵਾਲ ਨੇ। ਇਹ ਤਾਂ ਝੜਕੇ ਹੋ ਜਾਂਦੇ ਨੇ।
ਲੱਡੂ ਆ ਗਿਆ ਵੱਡਾ ਵੀ ਸਕੂਲੋਂ, ਇਹਨੂੰ ਲੱਗੀ ਆ ਭੁੱਖ। ਹੁਣ ਛੋਲੇ ਇਹਦੇ ਫੇਵਰਟ ਬਣ ਗਏ। ਭਿਉਂਤੇ ਹੋਏ ਥੋੜੇ ਜਿਹੇ ਪਏ ਸੀ, ਉਬਾਲ ਕੇ ਵੀ ਰੱਖੇ ਹੋਏ ਨੇ, ਇਹ ਫਰਿੱਜ 'ਚ ਪਏ ਸੀ। ਹੁਣ ਇਹਨੂੰ ਮੈਂ ਲਾ ਰਹੀ ਹਾਂ ਜੀਰੇ ਦਾ ਤੇ ਪਿਆਜ਼ ਦਾ ਤੜਕਾ ਦੇਸੀ ਘਿਓ ਦੇ ਵਿੱਚ। ਹੁਣ ਇਹ ਕਹਿੰਦਾ ਮੰਮਾ ਮੈਨੂੰ ਛੋਲੇ ਹੋਰ ਭਿਉਂ ਦਿਓ। ਛੋਲੇ ਆਪਣੇ ਪਏ ਸੀਗੇ ਕਾਫੀ।
ਇਹੀ ਤਾਂ ਛੋਲੇ ਖਾਣ ਦਾ ਮੌਸਮ ਹੈ।
ਕਹਿੰਦਾ ਮੰਮਾ ਮੈਂ ਛੋਲੇ ਖਾਇਆ ਕਰੂੰਗਾ ਰੋਜ਼। ਬਾਹਰ
ਨਾਲ ਖਾਊਂਗਾ ਮੈਂ ਖੀਰਾ।
ਖੀਰਾ ਨਾਲ ਕੱਟ ਕੇ ਸਵਾਦ ਲੱਗਦਾ।
ਹੋਰ ਨਹੀਂ ਆ ਗਿਆ ਤੂੰ।
ਮੀਂਹ ਆ ਗਿਆ, ਕਣੀਆਂ ਆ ਗਈਆਂ, ਉਹਦੇ ਦਾਦੂ ਦੇ ਉੱਪਰ ਕਣੀਆਂ ਲੱਗੀਆਂ ਹੋਈਆਂ।
ਮੌਸਮ ਦੇਖੋ, ਮੌਸਮ ਦਿਖਾਵਾਂ ਅੱਜ, ਮੌਸਮ ਦਿਖਾ, ਮੌਸਮ।
ਬਾਹਰ ਮੌਸਮ ਇੰਨਾ ਸੋਹਣਾ ਸੀਗਾ।
ਕਣੀਆਂ ਪੈ ਰਹੀਆਂ ਨੇ ਉਰੇ।
ਮੌਸਮ ਸੋਹਣਾ ਹੋਇਆ ਪਿਆ ਸਵੇਰ ਦਾ। ਮੌਸਮ ਮੰਮਾ ਪੂਰਾ ਵਧੀਆ ਹੋਇਆ ਪਿਆ।
ਮੀਂਹ ਨਹੀਂ ਪੈ ਰਿਹਾ ਆਪਣੇ, ਮੌਸਮ ਨੂੰ ਕੀ ਕਰੀਏ ਦੱਸ।
ਕਣੀਆਂ ਜੀਆਂ ਪੈ ਗਈਆਂ ਨੇ।
ਹੋਰ ਮੀਂਹ ਆ ਜਾਵੇ ਨਾ ਪੂਰਾ ਜ਼ੋਰ ਦਾ, ਨਜ਼ਾਰਾ ਆ ਜੇ।
ਉਹ ਜਿਹੜਾ ਉਦੋਂ ਤੂਫਾਨ ਆਇਆ ਤੀ ਉਹ
ਫਿਰ ਆਪਾਂ ਤੂਫਾਨ ਨਹੀਂ, ਮੀਂਹ ਲੱਗਾ ਮੀਂਹ ਆਵੇ ਤੇ ਨਾਲ ਠੰਡੀ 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 ਹਵਾ, ਤੇ ਫਿਰ ਆਪਾਂ ਚੁੱਲ੍ਹੇ ਤੇ ਕੁਝ ਬਣਾਈਏ ਖਾਣ ਵਾਸਤੇ।
ਮੀਂਹ ਤੇ ਹਵਾ ਠੰਡੀ, ਪਕੌੜੇ ਪਿਆਜ਼ ਵਾਲੇ।
ਜੋ ਬੰਦੇ ਇੱਕ ਫੇਵਰੇਟ ਬਣ ਗਏ ਪਿਆਜ਼ ਵਾਲੇ ਪਕੌੜੇ।
ਜੇ ਮੀਂਹ ਆ ਗਿਆ ਤਾਂ ਪਿਆਜ਼ ਵਾਲੇ ਪਕੌੜੇ ਬਣਨਗੇ ਬਾਈ,
ਮੀਂਹ ਪੈ ਜੇ, ਮੈਂ ਸਵੇਰ ਦੀ ਕਹੀ।
ਨਾਲ ਹਰੀ ਚਟਨੀ।
ਜੋ ਬੰਦਾ ਕੰਬੀਨੇਸ਼ਨ ਚੈੱਕ ਕਰੋ, ਕਾਲੇ ਛੋਲਿਆਂ ਨੂੰ ਤੜਕਾ ਲਾ ਕੇ ਜੀਰੇ ਦਾ, ਪਿਆਜ਼ ਦਾ, ਵਿੱਚ ਨੂਣ ਮਿਰਚ ਹਲਦੀ ਪਾ ਕੇ ਨਾਲ ਖੀਰਾ। ਐਂ ਜੋ ਨੇ ਰਾਤ ਖਾਧੇ ਸੀਗੇ, ਰਾਤ ਦੋ ਰੋਟੀਆਂ ਖਾਧੀਆਂ ਸੀ ਨਾਲ, ਹਨਾ। ਤੇ ਹੁਣ ਜੋਬਨ ਫੇਰ ਹੀ ਖਾ ਰਿਹਾ। ਦੁਪਹਿਰ ਦੇ ਵੱਜ ਗਏ ਨੇ ਤਿੰਨ ਵੱਜ ਕੇ ਦਸ ਮਿੰਟ। ਫਿਰ ਇਹਨਾਂ ਨੇ ਜਾਣਾ ਟਿਊਸ਼ਨ ਤੇ। ਟੇਸਟੀ ਨੇ, ਨੂਣ ਠੀਕ ਆ। ਲਓ ਜੀ, ਮੈਂ ਤਾਂ ਸਵੇਰ ਦੀ ਕਹੀ ਜਾਂਦੀ ਆ ਵੀ ਮੀਂਹ ਨਹੀਂ ਆਉਂਦਾ, ਮੀਂਹ ਨਹੀਂ ਆਉਂਦਾ, ਪਰ ਹੁਣ ਕਿਣਮਿਣ ਜੀ ਹੋ ਕੇ ਹਟੀ ਆ, ਫੇਰ ਹਟ ਗਿਆ। ਸਾਡਾ ਦਿਲ ਕਰਦਾ ਸੀ ਚੁੱਲ੍ਹੇ ਤੇ ਬ੍ਰੈਡ ਪਕੌੜੇ ਬਣਾਉਣ ਦਾ, ਰੱਬ ਮੀਂਹ ਨਹੀਂ ਪਾ ਰਿਹਾ ਹੈਗਾ, ਕੀ ਕਰਾਂ ਮੈਂ ਦੱਸ ਹੁਣ। ਰੱਬਾ ਪਾ ਦੇ ਮੀਂਹ, ਅਸੀਂ ਬ੍ਰੈਡ ਪਕੌੜੇ ਬਣਾ ਕੇ ਖਾ ਲਈਏ ਚੁੱਲ੍ਹੇ ਤੇ, ਜੀਅ ਕਰਦਾ ਖਾਣ ਦਾ ਇੰਨਾ ਜ਼ਿਆਦਾ। ਮੈਂ ਸਮਾਨ ਵੀ ਲੈ ਆਈ ਦੁਕਾਨ ਤੋਂ, ਦਿਖਾਵਾਂ ਤੁਹਾਨੂੰ ਸਮਾਨ। ਬ੍ਰੈਡ ਵੀ ਲਿਆਈ, ਬੇਸਣ ਵੀ ਲਿਆਈ, ਇਹ 'ਚ ਗੁੜ ਲਿਆਈਆਂ। ਤੇ ਮੰਮੀ ਮੇਰੀ ਭਾਂਡੇ ਮਾਂਜਦੀ ਆ। ਮੰਮੀ ਮੀਂਹ ਤਾਂ ਫੇਰ ਹਟ ਗਿਆ, ਹੁਣ ਕੀ ਕਰੀਏ?
ਕੋਈ ਨਾ ਪਊਗਾ, ਹੁਣ ਤਾਂ ਖਾਵਾਂਗੇ।
ਸਾਡੀਆਂ ਲਾਲਾਂ ਡਿੱਗਦੀਆਂ ਨੇ ਬ੍ਰੈਡ ਪਕੌੜਿਆਂ ਤੇ। ਰੱਬ ਮੀਂਹ ਨਹੀਂ ਪਾ ਰਿਹਾ, ਅਸੀਂ ਬ੍ਰੈਡ ਪਕੌੜੇ ਖਾਣੇ ਬਾਹਰੇ ਬਹਿ ਕੇ। ਹੈਂ,
ਪੱਖਾ ਲਾ ਲਾਂਗੇ।
ਮੀਂਹ ਪੈਂਦੇ ਚ ਬਾਹਰੇ ਪੱਖਾ ਲਾ ਲਾਂਗੇ।
ਹੋਰ
ਡੈਡੀ ਮੀਂਹ 'ਚ ਭਿੱਜ ਕੇ ਆ ਗਏ, ਬੱਚਿਆਂ ਨੂੰ ਛੱਡ ਕੇ ਆਏ ਨੇ ਟਿਊਸ਼ਨ, ਮੀਂਹ 'ਚ ਭਿੱਜ ਕੇ ਆਏ ਨੇ।
ਤੂੰ ਕਿੱਥੇ?
ਦੇਖੋ ਡੈਡੀ ਦੇ ਕੱਪੜੇ ਗਿੱਲੇ ਨੇ, ਅੱਧੇ ਸੁੱਕੇ ਨੇ, ਅੱਧੇ ਗਿੱਲੇ ਨੇ। ਆਹ ਦੇਖੋ ਮੀਂਹ ਪੈ ਰਿਹਾ, ਤੂੰ ਡਿੱਗ ਨਾ ਜਾਈ ਮਗਰ।
ਨਹੀਂ,
ਮੀਂਹ ਪੈ ਰਿਹਾ। ਮੰਮੀ ਨੂੰ ਮੈਂ ਕਿਹਾ ਮੰਮੀ ਚੁੱਲ੍ਹੇ 'ਚ ਅੱਗ ਮਚਾ ਕੇ, ਸਾਡਾ ਚੁੱਲ੍ਹਾ ਵੀ ਮੀਂਹ 'ਚ ਪਿਆ। ਅਸੀਂ ਅਜੇ ਚੁੱਲ੍ਹੇ ਤੇ ਬਣਾਉਣੇ ਨੇ ਪਕੌੜੇ, ਕੁਛ ਮਰਜ਼ੀ ਹੋ ਜੇ। ਡੈਡੀ ਤੋਂ ਮੈਂ ਮੰਗਾ ਲਈ ਪਾਲਕ, ਮੈਂ ਕਿਹਾ ਡੈਡੀ ਪਾਲਕ ਲਿਆਓ। ਮੰਮੀ ਨੇ ਪਿਆਜ਼ ਕੱਟ ਤੇ। ਮੰਮੀ ਨੂੰ ਬਹਿ ਜਾਂਦਾ ਡੈਡੀ ਇੱਥੇ, ਤੁਸੀਂ ਪਾਲਕ ਨਾ ਇਹਦੇ ਵਿੱਚ ਰੱਖੋ ਢੱਕਣ 'ਚ, ਪਾਈ ਇਹਦੇ ਵਿੱਚ ਜਾਇਓ, ਇਹ ਤਾਂ ਤੇ ਛਿਲਕੇ ਦਾ ਜੇ ਥੱਲੇ ਸਿੱਟੀ ਜਾਇਓ ਕੂੜ ਕਬਾੜ ਜਿਹਾ।
ਪਾਲਕ ਦਾ।
ਇੱਥੇ ਰੱਖ ਲਓ ਬਸ। ਆਪਾਂ ਕਿਹੜਾ ਡੱਕੇ ਜੋ ਕਰਨੇ ਨੇ।
ਮੰਮੀ ਨੇ ਪਿਆਜ਼ ਕੱਟ ਤੇ ਉਹ ਦੇਖੋ ਟੋਕਰੀ 'ਚ ਆਪਾਂ ਪਿਆਜ਼ਾਂ ਵਾਲੇ ਪਕੌੜੇ ਬਣਾਉਣੇ ਨੇ, ਜੋ ਵੀ ਦੇ ਫੇਵਰੇਟ। ਵਿੱਚ ਪਾ ਲਾਂਗੇ ਪਾਲਕ।
ਹੋ ਗਿਆ ਮਜ਼ੇਦਾਰ ਮੌਸਮ ਜਿਹਦਾ ਮੈਨੂੰ ਵੇਟ ਸੀ। ਮੰਮੀ ਜਮੀ ਪਤਲਾ ਕਰਨਾ,
ਆਹੋ ਕਰਾਂਗੇ ਕੱਟ ਕੇ ਇਹ ਤਾਂ ਪੈੜਾ ਹੋ ਜਾਣਾ ਨਾ।
ਫਿਰ ਹੋਣਾ ਨਹੀਂ, ਫਿਰ ਹੋਣਾ ਨਹੀਂ। ਮੰਮੀ ਗੁੰਨ ਰਹੀ ਆ ਗੁਲਗੁਲਿਆਂ ਦਾ ਆਟਾ, ਦੇਖੋ ਗੁੜ ਵਾਲਾ ਪਾਣੀ। ਅੱਜ ਮਸਾਂ ਮਾੜਾ ਜਿਹਾ ਮੌਸਮ ਠੰਡਾ ਹੋਇਆ, ਮਸਾਂ ਕਿਣਮਿਣ ਜੀ ਹੋਈ ਆ, ਪੂਰਾ ਮੀਂਹ ਨਹੀਂ ਹੈਗਾ, ਜਾਣੀ ਕਿ ਕਿਣਮਿਣ ਜੀ ਹੋ ਰਹੀ ਆ, ਪਰ ਵਧੀਆ ਠੰਡਾ ਮੌਸਮ ਆ। ਮੈਂ ਸੋਚਿਆ, ਮੈਂ ਕਿਹਾ ਚਲੋ ਅੱਜ ਕੁਛ ਮਜ਼ੇਦਾਰ ਬਣਾ ਕੇ ਖਾਂਦੇ ਆ। ਜੋ ਵੀ ਵੀ ਮੰਗਦਾ ਸੀ ਅੱਜ ਦੁਪਹਿਰੇ, ਕਹਿੰਦਾ ਮੰਮਾ ਪਿਆਜ਼ਾਂ ਵਾਲੇ ਪ- ਪਕੌੜੇ ਬਣਾ ਦਿਓ। ਮੈਂ ਕਿਹਾ ਤੇਰਾ ਟਿਊਸ਼ਨ ਦਾ ਟਾਈਮ ਹੋਣ ਵਾਲਾ। ਫਿਰ ਮੈਂ ਉਹਨੂੰ ਹਨਾ ਕਾਲੇ ਛੋਲੇ ਹਨਾ ਵਾਲੇ ਪਏ ਸੀ, ਉਹਨਾਂ ਨੂੰ ਵੀ ਜੀਰੇ ਦਾ ਤੜਕਾ ਲਾ ਕੇ ਉਹੀ ਉਹਨੂੰ ਖਵਾ ਤੇ ਮੈਂ ਕਿਹਾ ਤੂੰ ਆਹ ਖਾ ਤੇ ਜਾ।
ਹਟ ਉੱਥੇ ਭੋਰੇ ਨੂੰ
ਹੁਣ ਆ ਕੇ ਉਹਨੂੰ ਪਤਾ ਲੱਗੂਗਾ ਵੀ ਅਸੀਂ ਪਕੌੜੇ ਬਣਾ ਰਹੇ ਹਾਂ, ਉਹਨਾਂ ਨੂੰ ਕੁਛ ਪਤਾ ਨਹੀਂ ਹੈਗਾ। ਤੇ ਨਾਲ ਬ੍ਰੈਡ ਬਣਾਵਾਂਗੇ ਤੇ ਪਿਆਜ਼ਾਂ ਵਾਲੇ ਪਕੌੜੇ ਤੇ ਨਾਲ ਮਿੱਠੇ 'ਚ ਗੁਲਗੁਲੇ ਤੇ ਨਾਲ ਸੋਹਮ ਵਾਸਤੇ ਫਰਾਈਜ਼, ਕਿਉਂਕਿ ਸੋਹਮ ਕੁਛ ਨਹੀਂ ਖਾਂਦਾ। ਬਾਕੀ ਦੇਖੋ ਜੇ ਬ੍ਰੈਡ ਖਾ ਲੂਗਾ, ਵੈਸੇ ਉਹਦੇ ਆਲੂ ਕੱਟ ਲਏ, ਅਸੀਂ ਫਰਾਈਜ਼ ਹੀ ਬਣਾਵਾਂਗੇ ਉਹਦੇ ਵਾਸਤੇ। ਮੈਂ ਬਣਾ ਲਈ ਪੁਦੀਨੇ ਦੀ ਚਟਣੀ ਕਰਾਰੀ ਕਰਾਰੀ, ਵਿੱਚ ਦਹੀਂ ਪਾ ਕੇ, ਹਰੀਆਂ ਮਿਰਚਾਂ ਪਾ ਕੇ, ਪੁਦੀਨਾ ਪਾ ਕੇ, ਤੇ ਇਹ ਬਣਾਈ ਆ ਮੈਂ ਗ੍ਰੀਨ ਚਟਣੀ। ਤੇ ਆਹ ਆਪਾਂ ਬ੍ਰੈਡ ਲਿਆਂਦੇ, ਇਹ ਕੱਟ ਕਰਾਂਗੇ ਬਾਅਦ ਚ। ਡੈਡੀ ਨੇ ਅੱਗ ਮਚਾ ਲਈ ਚੁੱਲ੍ਹੇ 'ਚ, ਮੈਂ ਚੱਲੀ ਆ, ਮੰਮੀ ਬਣਾ ਰਹੀ ਆ ਗੁਲਗੁਲਿਆਂ ਦਾ ਆਟਾ।
ਬਸ ਆ ਬਾਹਰ ਕੂੜਿਆਂ ਵਾਲਾ ਹੋ ਜਾਊਗਾ।
ਪੂੜੇ ਬਣਾ ਲਾਂਗੇ ਫਿਰ, ਜੇ ਗੁਲਗੁਲੇ ਨਾ ਬਣੇ ਫਿਰ ਪੂੜੇ ਬਣਾ ਲਾਂਗੇ, ਹਨਾ ਵੀ। ਤੁਹਾਨੂੰ ਮੈਂ ਡੈਡੀ ਦਿਖਾਉਣੀ ਆ ਬਾਹਰ, ਮੈਂ ਜਾਨੀ ਆ। ਮੰਮੀ ਕੁਛ ਲੈ ਕੇ ਤਾਂ ਨਹੀਂ ਜਾਣ ਵਾਲਾ ਹੋਰ ਬਾਹਰ ਆ? ਬ੍ਰੈਡ ਲੈ ਜਾਨੀ ਆ, ਚਾਕੂ ਲੈ ਜਾਨੀ ਆ, ਡੈਡੀ ਕੱਟ ਦੇਣਗੇ ਉੱਥੇ ਬੈਠ ਕੇ।
ਦੇਖ ਲਾ, ਪੱਖਾ ਮੇਰਾ ਬੰਦ ਕਰ ਦੇ।
ਪਲੇਟ ਲੈ ਜਾਨੀ ਆ।
ਆਹ ਲਾ ਦੇ ਗਰਮਾਇਸ਼ ਦੇਖੋ।
ਧਰ ਲਿਆ ਪਕੌੜੇ ਖਾਣ ਦੇ ਮਾਰਿਆਂ ਨੇ। ਚੁੱਲ੍ਹਾ ਸਾਡਾ ਇੱਥੇ ਪਿਆ ਸੀ, ਇਹ ਚੁੱਲ੍ਹੇ ਵਾਸਤੇ ਬਣਾਈ ਹੋਈ ਸੀ ਦੇੜੀ, ਪਰ ਅਸੀਂ ਇੱਧਰ ਕਰ ਲਿਆ। ਇੱਧਰ ਮੀਂਹ ਨਹੀਂ ਹੈਗਾ ਕਿਉਂਕਿ ਇਹਦੀ ਬਾਥਰੂਮ ਦੀ ਛੱਤ ਆ ਉੱਪਰ ਥੋੜੀ ਜੀ। ਉਹ ਮੈਂ ਬੇਸਣ ਘੋਲਿਆ ਪ- ਉਹਦੇ ਵਾਸਤੇ, ਬ੍ਰੈਡਾਂ ਵਾਸਤੇ। ਡੈਡੀ ਬ੍ਰੈਡ ਕੱਟਣਗੇ। ਡੈਡੀ ਚਾਹੇ ਦੂਜੇ ਲੋੜ ਚੌਰਸ ਹੀ ਕੱਟ ਦੋ, ਬਸ ਵਿਚਾਲੇ ਹੀ ਉਹ ਕਰ ਦੋ।
ਕਹਿੰਦੇ
ਹਾਂ ਹਾਂ। ਤੇ ਇੱਧਰ ਅਸੀਂ ਦੋ ਪਕੌੜੇ ਹਜੇ ਪਿਆਜ਼ਾਂ ਵਾਲੇ ਪਾ ਕੇ ਦੇਖੇ ਨੇ। ਪਿਆਜ਼ਾਂ 'ਚ ਮੈਂ ਪਾਲਕ ਵੀ ਪਾਈ ਆ ਕੱਟ ਕੇ। ਮੈਂ ਕਿਹਾ ਚਲੋ ਇਹਨੇ ਨੂਣ ਮਿਰਚ ਚੈੱਕ ਕਰਦੇ ਹਾਂ, ਹਜੇ ਕਿਹੜਾ ਬੱਚੇ ਆਏ ਨੇ।
ਇਹ ਨਹੀਂ ਪਤਾ ਸਾਨੂੰ ਚੁੱਲ੍ਹਾ ਅੰਦਰ ਜਾਣਾ ਪੈ ਜਾਵੇ।
ਮੀਂਹ ਆਊਗਾ, ਚੁੱਲ੍ਹਾ ਅੰਦਰ ਲੈ ਜਾਣਾ ਪਏ ਜੀ, ਅੰਦਰ ਕਿੱਥੇ ਧਰਾਂਗੇ? ਮੀਂਹ ਪਈ ਜਾਂਦਾ, ਦੇਖੋ ਕਿਣ ਮਿਣ ਹੋਈ ਜਾਂਦੀ ਆ। ਅਸੀਂ ਬਹਿ ਗਏ ਪਰ ਢੀਠ ਹੋ ਗਏ। ਅੱਜ ਅਸੀਂ ਮੀਂਹ 'ਚ ਹੀ ਬੈਠਣਾ ਗਾ। ਮੀਂਹ ਦੇ ਨਜ਼ਾਰੇ ਲੈਣੇ ਨੇ ਅੱਜ ਅਸੀਂ, ਹੋਰ ਕੁਝ ਨਹੀਂ ਕਰਨਾ। ਜਮਾ ਠੀਕ ਆ। ਪਕੌੜੇ ਖਾ ਲਓ ਗਾਇਜ਼, ਮੀਂਹ ਪੈਂਦੇ
ਖਾਓ ਖਾਓ ਭਾਈ, ਮੀਂਹ ਵੀ ਪੈਂਦਾ। ਇਹ ਅਸੀਂ ਨਵੇਂ ਤਰੀਕੇ ਨਾਲ ਬਣਾਉਣ ਲੱਗੇ ਆ।
ਮੀਂਹ ਪੈਂਦੇ ਚ।
ਮੀਂਹ ਪੈਂਦੇ ਚ ਛੱਤ ਵੀ ਸਾਡੀ ਟੈਂਪਰੇਲੀ ਜੀ ਆ, ਪਰ ਐ ਆ ਰੱਬ ਨੇ ਖੈਰ ਕਰੀ ਹੋਈ ਆ, ਤੇਲ ਦੇ ਵਿੱਚ ਛਿੱਟਾ ਛੁੱਟਾ ਤਾਂ ਨਹੀਂ ਪਿਆ ਮੀਂਹ ਦਾ। ਪਕੌੜੇ ਵੀ ਸਾਡੇ ਐਨ ਸੁੱਕ ਬਰੂਰੇ ਨੇ, ਭੋਰਾ ਨਹੀਂ ਗਿੱਲੇ ਹੋਣ ਦਿੰਦੇ। ਦੇਖੋ ਕਿਹੜੇ ਤਰੀਕੇ ਨਾਲ ਅਸੀਂ ਢੱਕ ਕੇ ਪਕੌੜੇ ਬਣਾ ਲੱਗੇ ਆ।
ਸੈਟਅਪ ਚੈੱਕ ਕਰੋ ਸਾਡਾ।
ਹਾਂ, ਤੁਸੀਂ ਵੀ ਮੀਂਹ ਚ ਹੀ ਬਣਾ ਕੇ ਦਿਖਾਇਓ ਸਾਨੂੰ। ਅਸੀਂ ਤਾਂ ਤੁਹਾਨੂੰ ਬਣਾ ਕੇ ਦਿਖਾਤੇ ਮੀਂਹ ਪੈਂਦੇ ਚ।
ਕਮੈਂਟ ਕਰਿਓ, ਫਾਲੋ
ਸਾਰੇ ਕਮੈਂਟ ਕਰਿਓ, ਨਾਲੇ ਖਾ ਲਓ ਆ ਕੇ।
ਸਬਸਕ੍ਰਾਈਬ ਕਰਿਓ।
ਡੈਡੀ ਚੱਲੇ ਨੇ ਕਿ ਜਵਾਕਾਂ ਨੂੰ ਲੈਣ।
ਡੈਡੀ ਬੱਚਿਆਂ ਨੂੰ ਲੈਣ ਚੱਲੇ ਨੇ ਟਿਊਸ਼ਨ ਤੋਂ, ਉਹ ਵੀ ਆ ਕੇ ਖਾਣਗੇ। ਹਜੇ ਉਹਨਾਂ ਵਾਸਤੇ ਗੁਲਗੁਲੇ ਵੀ ਬਣਾਉਣੇ ਨੇ ਅਸੀਂ ਨੇ।
ਜਵਾਕਾਂ ਨੂੰ ਚਾਅ ਚੜ ਜੂਗਾ ਵੀ ਕਰੀ ਕੀ ਜਾਂਦੇ
ਚੌ ਚੜਿਆ ਪਿਆ ਉਹਨਾਂ ਨੂੰ। ਭਾਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਆ ਕਰੋ, ਲਾਈਕ ਕਰਦੇ ਹੋ, ਸ਼ੇਅਰ ਕਰਦੇ ਹੋ, ਸਬਸਕ੍ਰਾਈਬ ਵੀ ਜ਼ਰੂਰ, ਉਹ ਤੇ ਵੀ ਟਿੱਕ ਕਰ ਦਿਆ ਕਰੋ।
ਹੈ। ਹਾਂ, ਦੱਸਿਓ ਨਾ, ਘਰੇ ਆ ਕੇ ਦੇਖਣਗੇ ਵੀ ਆਹ ਕੀ ਕਰੀ ਜਾਂਦੇ ਨੇ ਮੀਂਹ ਪੈਂਦੇ।
ਹੋਰ ਉਹ ਦੇਖੋ ਲੈਣ ਚੱਲੇ ਬੱਚਿਆਂ ਨੂੰ ਟਿਊਸ਼ਨ ਤੇ। ਬੱਚਿਆਂ ਦਾ ਦਾਦਾ ਮੀਂਹ ਪੈਂਦੇ ਚ ਲੈਣ ਚੱਲਿਆ ਬੱਚਿਆਂ ਨੂੰ।
ਰਹਿਣ ਦੋ ਖੁੱਲੇ ਹੀ ਡੈਡੀ।
ਆਪੇ ਲੱਗ ਜੂਗਾ। ਕੁੜੀਏ ਮੀਂਹ ਪੈਂਦਾ ਮੋਬਾਈਲ ਤੇ।
ਨਹੀਂ, ਇੰਨਾ ਨਹੀਂ ਹੈਗਾ, ਮੀਂਹ ਤਾਂ ਦੂਰ ਆ।
ਹੂੰ ਅਸੀਂ ਅੰਦਰ ਰੱਖਿਆ ਏ, ਐ ਨਾ ਕਿ ਉਹ ਵੀ ਆ ਥਾਲੀ ਜੀ ਚ ਚਾਰ ਪੰਜ ਕੇ ਪਏ ਨੇ। ਅਸੀਂ ਬ੍ਰੈਡ ਬਣਾ ਕੇ ਅੰਦਰ ਰੱਖਿਆ ਏ।
ਬ੍ਰੈਡ ਬਣਾ ਲਏ, ਬ੍ਰੈਡ ਬਣਾ ਕੇ ਅੰਦਰ ਧਰੇ ਆਂਦੇ, ਕਿਉਂਕਿ
ਪਿਆਜ਼ਾਂ ਵਾਲੇ ਪਕੌੜੇ ਵੀ ਬਣਾ ਕੇ ਥੋੜੇ ਜਿਹੇ ਅੰਦਰ ਰੱਖਤੇ, ਕਿਉਂਕਿ ਗਿੱਲੇ ਨਾ ਬਾਰਿਸ਼ ਕਰਕੇ। ਊਂ ਤਾਂ ਵੈਸੇ ਸਾਡਾ ਸਾਰਾ ਕੰਪਲੀਟ ਕੀਤਾ ਹੈ ਕੰਮ, ਭਿੱਜਣ ਨਹੀਂ ਦਿੰਦੇ।
ਜਗ੍ਹਾ ਘੱਟ ਸੀ ਤਾਂ ਕਰਕੇ ਡੈਡੀ ਅੰਦਰ ਧਰਿਆ।
ਜਗ੍ਹਾ ਥੋੜੀ ਕਰਕੇ ਅਸੀਂ ਤਾਂ ਅੰਦਰ ਰੱਖਿਆ ਏ।
ਅੱਗ ਮੱਚਦੀ ਅੰਮੀ?
ਹੂੰ
ਜ਼ਿਆਦਾ ਤੇਜ਼ ਨਹੀਂ ਕਰਦੇ ਫਿਰ ਹਨਾ।
ਹੁਣ ਤੇਰੀ ਫੋਟੋ ਐ ਆਊ, ਐ ਟੇਢਾ ਹੋਏ ਤੋਂ ਆਊ।
ਕੀ ਅੱਗ
ਮੂੰਹ ਤਾਂ ਦਿਖਦਾ ਹੀ ਨਹੀਂ ਤੇਰਾ।
ਉੱਪਰ ਨੂੰ ਚੱਕੋ।
ਹੁਣ ਦੇਖੋ ਫਿਰ ਚੁੱਲ੍ਹਾ ਨਹੀਂ ਦਿਖਦਾ।
ਕੋਈ ਨਾ ਫਿਰ।
ਸਾਡੀ ਰਕਾਨ ਧੀ ਭਾਈ ਬਣਾ ਕੇ ਪਕੌੜੇ ਬੁੜਾ ਬੁੱਢੀ ਨੂੰ ਖਿਲਾਉਂਦੇ ਆ। ਦੇਖੋ ਇਹੋ ਜਿਹੀਆਂ ਨੂੰਹਾਂ ਹੋਣੀਆਂ ਚਾਹੀਦੀਆਂ ਨੇ। ਬਾਰਿਸ਼ ਮੇ ਦੇਖੋ ਪੋਲੀ ਪੋਲੀ ਚੀਜ਼ ਖਿਲਾਉਂਦੇ ਆ ਬੁੱਢਿਆਂ ਨੂੰ। ਮੇਰੇ ਤਾਂ ਦੰਦ ਨਿਕਲ ਗਏ ਭਾਈ, ਮੈਂ ਤਾਂ ਕਰਕੇ ਕਿਹਾ ਮੈਂ ਕਿ ਪੋਲੀ ਪੋਲੀ ਖਾ ਲਾਂਗੇ। ਤਾਂ
ਬ੍ਰੈਡ ਬਣਾਏ ਨੇ।
ਬ੍ਰੈਡ ਬਣਾਏ ਨੇ। ਕਹਿੰਦੀ ਮੰਮੀ ਤੂੰ ਬ੍ਰੈਡ ਖਾ ਲਈ, ਗੁਲਗੁਲੇ ਖਾ ਲਈ, ਤੂੰ ਗੁਲਗੁਲੇ ਵਰਗੀ ਤਾਂ ਕਹਿੰਦੀ ਪਹਿਲਾਂ ਹੀ ਆ। ਮੈਂ ਕਿਹਾ ਚੱਲ ਕੋਈ ਨਾ, ਹੋਰ ਹੋ ਜੂ ਫਿਰ।
ਤੂੰ ਬਰਾਊਨ ਤੋਂ ਕੀ ਲੈਣਾ, ਤੈਨੂੰ ਬ੍ਰੈਡ ਮਿਲ ਗਏ।
ਤੈਨੂੰ ਟੈਸਟ ਆ ਰਿਹਾ ਨਾ?
ਮਜ਼ਾ ਆ ਰਿਹਾ? ਬ੍ਰੈਡ ਘੈਂਟ ਬਣਿਆ।
ਕਿੰਨਾ ਖਾ ਲਿਆ?
ਕਰੰਚੀ ਕਰੰਚੀ ਬਣਿਆ।
ਕਿੰਨਾ ਬਣਿਆ?
ਚੋਵੀ ਦੀ ਪਲੇਟ ਚੈੱਕ ਕਰ ਲਓ। ਸੌਸ, ਹਰੀ ਚਟਣੀ ਨਾਲ ਖਾ ਰਿਹਾ ਬ੍ਰੈਡ ਤੇ ਪਕੌੜੇ।
ਤਾਂ ਬਰਾਉਨ ਤੋਂ ਕੀ ਲੈਣਾ?
ਆ ਗੰਦਾ ਬੱਚਾ ਛਾਤਰੀ ਲਈ ਫਿਰਦਾ।
ਗਾਇਸ, ਪਕੌੜੇ ਖਾ ਲਓ।
ਮੰਮੀ, ਮੀਂਹ ਪੈਂਦਾ ਨਾ।
ਕਿੱਥੇ ਪੈਂਦਾ? ਮੀਂਹ ਤਾਂ ਹਟ ਗਿਆ, ਮੀਂਹ ਤਾਂ ਹਟ ਗਿਆ ਹੁਣ।
ਆਪਣੇ
ਹਾਂਜੀ, ਮੰਮਾ ਲੱਗੇ ਨੇ ਹੁਣ ਮੇਰੇ ਫੇਵਰੇਟ ਗੁਲਗੁਲੇ ਬਣਾਉਣ।
ਮੰਮਾ ਲੱਗੇ ਜੋ ਬੰਦੇ ਫੇਵਰੇਟ ਗੁਲਗੁਲੇ ਬਣਾਉਣ, ਜੋ ਪੋਲੇ ਪੋਲੇ ਨੇ।
ਵਾਓ,
ਮੰਮਾ ਤੇਰੀ
ਦਾਦੀ ਨੇ ਵੀ ਪੇਟ ਪੂਜਾ ਕਰ ਲਈ।
ਦਾਦੀ ਨੇ ਤਾਂ ਕਰਾਤੀ, ਮੈਂ ਦਾਦੀ ਦੇ ਕੋਲੇ ਬਿਠਾ ਲਈ।
ਆਹ ਦੇਖ ਲੈ ਲੈ
ਮੰਮਾ ਕਹਿੰਦੇ ਦਾਦੀ ਨੂੰ ਵੀ ਤੂੰ ਤੁਸੀਂ ਵੀ ਖਾ ਲਓ ਛੇਤੀ ਛੇਤੀ।
ਸੋਮੂ ਅੰਦਰ ਫਰਾਈਜ਼ ਖਾ ਰਿਹਾ, ਅੰਦਰ ਦਾਦੂ ਬੈਠੇ ਨੇ ਸੋਹਮ ਕੋਲੇ, ਤੇ ਮੈਂ ਬਣਾ ਰਹੀ ਸੀ ਗੁਲਗੁਲੇ। ਹੁਣ ਗੁਲਗੁਲਿਆਂ ਦੀ ਵਾਰੀ ਆ ਗਈ, ਆਪਾਂ ਬ੍ਰੈਡ ਵੀ ਬਣਾ ਲਏ, ਪਕੌੜੇ ਵੀ ਬਣਾ ਲਏ।
ਮੰਮਾ ਕਹਿ ਰਹੇ ਸੀਗੇ ਜਦ ਜੇ ਮੌਸਮ ਠੰਡਾ ਹੈ ਆਪਾਂ ਕੁਛ ਬਣਾਉਣਾ। ਮੈਂ ਮੰਮਾ ਨੂੰ ਕਿਹਾ ਪਿਆਜ਼ਾਂ ਵਾਲੇ ਪਕੌੜੇ ਬਣਾ ਲਿਓ।
ਆ ਤਾਂ ਫਿਰ ਅੰਦਰ
ਪਿਆਜ਼ ਵਾਲੇ ਪਕੌੜੇ ਤਾਂ ਬਣਾ ਲਏ, ਵਿੱਚ ਪਾਲਕ ਵੀ ਪਾ ਲਿਆ ਤੇ
ਅੰਦਰ ਹੈ।
ਅੰਦਰ ਹੀ ਕਰ
ਨਾਲ ਬ੍ਰੈਡ ਵੀ ਬਣਾ ਲਏ। ਬ੍ਰੈਡਾਂ ਉੱਤੇ ਪਿਆਜ਼ ਤੇ ਪਾਲਕ ਰੱਖ ਜੀ। ਦਾਦੀ ਹੁਣ ਲੱਗੇ ਹੋਏ ਨੇ ਗੁਲਗੁਲਿਆਂ ਦੇ ਫੱਟੇ ਚੱਕਣ।
ਰੋਟੀ ਚੱਕਣ।
ਗੁਲਗੁਲੇ ਬਣ ਕੇ ਆਈ ਜਾਂਦੇ, ਦਾਦੀ ਚੱਕੀ ਜਾਂਦੇ।
ਦਾਦੀ ਕਹਿੰਦੀ ਖਾਈ ਚੱਲੋ, ਕਹਿੰਦੀ ਨਜ਼ਾਰਾ ਆਈ ਜਾਂਦਾ ਜਾਈ ਜਾਂਦਾ।
ਨਾ, ਇਹ ਤਾਂ ਗਰਮ ਗਰਮ ਨੇ ਆ ਤੀਜੇ ਪਹਿਲਾਂ ਵਾਲੇ ਆਪਣੇ ਤਾਂ ਠੰਡੇ ਜੇ।
ਖਾਈ ਚੱਲੋ। ਉਹ ਠੰਡੇ ਵੀ ਨਹੀਂ, ਗਰਮ ਨੇ।
ਲੈ ਜੀ ਤਾਂ ਹੈ।
ਦਾਦੀ ਨੂੰ ਤਾਂ ਠੰਡੇ ਗੁਲਗੁਲੇ ਵੀ ਗਰਮ ਲੱਗ ਰਹੇ ਨੇ।
ਹਾਂ, ਫਿਰ ਹੁਣ ਠੰਡੇ ਨੇ।
ਹਾਂ, ਮੈਂ ਇੱਕ ਚੱਕ ਕੇ ਗੁਲਗੁਲਾ।
ਆਹ ਫੜਾ ਗਿਆ, ਉਹ ਗਰਮ ਨੇ, ਆਹ ਦੇ ਦੇ ਉਹਨੂੰ।
ਆ ਗਰਮ ਨੇ, ਆ ਵੀ ਗਰਮ ਨੇ, ਉਹ ਵੀ ਗਰਮ ਨੇ।
ਉਹ ਨਹੀਂ, ਉਹ ਤਾਂ ਜਾ ਰਿਹਾ ਸਾਈਕਲ ਤੇ,
ਆ ਕੀ ਗੱਲ ਬਣੀ?
ਉਹ ਤਾਂ ਸਾਈਕਲ ਤੇ ਜਾ।
ਅੱਧਾ ਪੌਣਾ।
ਹੁਣ ਉਹ ਬਣਾ ਰਹੇ, ਦਾਦੀ ਵੀ ਬੈਠੇ, ਦਾਦੂ ਵੀ। ਉਧਰੋਂ ਆਇਆਗਾ ਮਾਮੇ ਦਾ ਮੁੰਡਾ, ਉਹ ਖੇਡਦੇ ਫਿਰਦੇ ਸੋਮੂ ਨਾਲ। ਮੈਂ ਉਧਰ ਗਿਆ ਤੀਆਂ ਨਾਨੂ ਨਾਨੀ ਨਾਨੂ ਨਾਨੀ ਕਿਨੀ ਪਕੌੜੇ ਤੇ ਬ੍ਰੈਡ ਤੇ ਗੁਲਗੁਲੇ ਫੜਾਉਣ, ਤਾਂ ਆਇਆ ਮੇਰੇ ਨਾਲ ਸਕੂਟਰੀ ਤੇ। ਹੁਣ ਖੇਡਦੇ ਫਿਰਦੇ ਨੇ। ਹਾਂਜੀ, ਕਿਵੇਂ ਖੇਡਦਾ ਫਿਰਦਾ। ਹੁਣ ਤਾਂ ਮੰਮਾ ਤੇ ਰਹਿ ਗਏ, ਹੁਣ ਮਾੜੇ ਗੁਲਗੁਲੇ ਹੁਣ ਉਹ ਬਣਾ ਰਹੇ।
ਮੈਂ ਇੱਕ ਇੱਕ ਵਾਰ ਦੇ ਰਹੇ।
ਇੱਕ ਵਾਰ।
ਲਓ ਜੀ, ਰਾਤ ਦੇ ਨੌ ਵੱਜ ਗਏ, ਹੁਣ ਬੱਚੇ ਫੇਰ ਗੁਲਗੁਲੇ ਖਾਣ ਲੱਗੇ ਨੇ। ਇੱਧਰ ਮੰਮੀ ਪੈ ਗਈ, ਡੈਡੀ ਉੱਧਰ ਚਲੇ ਗਏ, ਤੇ ਸਾਡਾ ਨਾ ਏਸੀ ਨਹੀਂ ਚੱਲ ਰਿਹਾ, ਘੱਟ ਜਾਣੀ ਕਿ ਕੂਲਿੰਗ ਨਹੀਂ ਕਰ ਰਿਹਾ। ਹੁਣ ਜਾਲੀਆਂ ਸਾਫ਼ ਕਰਦੇ ਆ। ਮੰਮੀ ਚਲੋ ਉੱਠੋ, ਘੋੜੀ ਚੱਕੀ ਅੰਦਰੋਂ।
ਹੋਰ।
ਮੈਂ ਤੇ ਮੰਮੀ ਕਰਦੇ ਆ, ਇਹਨਾਂ ਨੂੰ ਬੈਠੇ ਰਹਿਣ ਦੇ, ਜਿਹਨਾਂ ਨੂੰ ਪਤਾ ਲੱਗ ਗਿਆ ਨਿੱਕੇ ਜਿਹੇ ਨੇ ਟਿਕਣਾ ਨਹੀਂ ਹੈਗਾ। ਫਿਰ ਜਾਲੀਆਂ ਸਾਫ਼ ਕਰਦੀ। ਇੱਧਰ ਮੈਂ ਦੁੱਧ ਲੈ ਕੇ ਆਈ ਆ, ਤੇ ਇੱਧਰ ਅਸੀਂ ਗੁਲਗੁਲੇ ਤੇ ਬ੍ਰੈਡ ਅੰਦਰ ਰੱਖ ਲਏ ਏਸੀ 'ਚ ਵੀ ਠੰਡੇ ਰਹਿਣਗੇ, ਬਾਹਰ ਗਰਮੀ ਆ, ਖਰਾਬ ਨਾ ਹੋ ਜਾਣ। ਤੇ ਡੈਡੀ ਚਲੇ ਗਏ ਅੱਜ ਉੱਧਰਲੇ ਘਰੇ। ਹੋ ਗਏ ਰਾਤ ਦੇ, ਮੈਂ ਤੇ ਮੰਮੀ ਆਏ ਕੋਠੇ ਤੋਂ। ਪਹਿਲਾਂ ਅਸੀਂ ਏਸੀ ਦੀਆਂ ਜਾਲੀਆਂ ਸਾਫ਼ ਕੀਤੀਆਂ, ਤੇ ਹੁਣ ਨਾ ਉੱਪਰ ਡੈਡੀ ਨੇ ਨਾ ਚੇਪੀ ਲਾਤੀ ਸੀਗੀ ਪੈਪਾਂ ਦੇ ਉੱਪਰ, ਉਹ ਖੋਲ ਕੇ ਆਇਆ। ਹੁਣ ਮੈਨੂੰ ਉਹਦਾ ਵਹਿਮ ਹੋ ਗਿਆ, ਏਸੀ ਕੂਲਿੰਗ ਨਹੀਂ ਸੀ ਕਰ ਰਿਹਾ। ਮੈਂ ਕਿਹਾ ਮੰਮੀ ਆਪਾਂ ਉਹ ਵੀ ਖੋਲ ਲਈਏ ਵੀ ਕਈ ਵਾਰ ਕੀ ਪਤਾ ਹੁੰਦਾ ਹਨਾ ਵੀ ਗੈਸ ਵਗੈਰਾ ਦੀਆਂ ਪੈਪਾਂ ਪੂਪਾਂ ਨਾ ਬੰਦ ਹੋ ਜਾਣ।
ਖੋਲਿਆ ਮੰਮਾ।
ਹੂੰ ਤੇ ਹੁਣ ਦੇਖਦੇ ਆ ਜੇ ਚੱਲੂਗਾ। ਬਾਕੀ ਕਰਦੇ ਆ ਆਪਾਂ ਅੱਜ ਦਾ ਬਲੌਗ ਇੱਥੇ ਐਂਡ, ਜੋ ਵੀ ਪੜ੍ਹਾਈ ਕਰ ਰਿਹਾ ਹੁਣ। ਤੇ ਸੋਹਮ ਦੁੱਧ ਵੀ ਖੇੜਾ। ਸੋਮੂ ਚਲੋ ਸ਼ੂਸ਼ੂ ਕਰਕੇ ਆਓ ਬੱਚੇ, ਖੜੇ ਹੋ ਜਾਓ, ਸਾਢੇ ਨੌ ਹੋ ਗਏ। ਕਰੇ ਆਏ ਸੀ। ਤੇ ਬਾਕੀ ਕਰਦੇ ਆ ਜੀ ਅੱਜ ਦਾ ਬਲੌਗ ਇੱਥੇ ਐਂਡ, ਮਿਲਦੇ ਆ ਆਪਾਂ ਤੁਹਾਨੂੰ ਅਗਲੇ ਬਲੌਗ 'ਚ। ਬਲੌਗ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆ ਸੋਟੀ ਅੰਦਰ ਚੱਕ ਲੈ ਹੈ ਸੋਟੀ।
ਸੋਟੀ ਵੀ ਨਾਲ ਚੱਕ ਲਿਆਉਂਦੇ ਹੁਣ ਮੰਮੀ ਅੰਦਰ।
ਦਾਦੀ ਨੂੰ ਵੱਧ ਡਰ ਲੱਗਦਾ।